ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਸਤਿ ਸ੍ਰੀ ਅਕਾਲ। ਆਪਾਂ ਗੱਲ ਕਰਨ ਜਾ ਰਹੇ ਹਾਂ ਕਿਰਤ ਕਰੋ, ਜੋ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਵਿੱਚ ਇੱਕ ਹੈ, ਇਸ ਉੱਤੇ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ ਦੀ ਉਹ ਸਿੱਖਿਆ ਦੀ ਜਿਸ ਨਾਲ ਇਮਾਨਦਾਰ ਦੀ ਕਿਸਮਤ ਵੀ ਬਦਲ ਸਕਦੀ ਹੈ, ਇਨਸਾਨ ਦੀ ਕਿਸਮਤ ਵੀ ਬਦਲ ਸਕਦੀ ਹੈ ਅਤੇ ਉਸਦੇ ਰਿਸ਼ਤੇ, ਜੀਵਨ ਅਤੇ ਆਤਮ ਸੰਤੁਸ਼ਟੀ ਵੀ। ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਕਿਹਾ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਅਸੀਂ ਅੱਜ ਗੱਲ ਕਰਦੇ ਹਾਂ ਕਿਰਤ ਕਰੋ ਯਾਨੀ ਇਮਾਨਦਾਰ ਰੋਜੀ। ਕਿਰਤ ਕਰੋ ਦਾ ਅਸਲੀ ਮਤਲਬ, ਕਿਰਤ ਕਰੋ ਦਾ ਮਤਲਬ ਸਿਰਫ ਕਮਾਉਣਾ ਨਹੀਂ, ਇਹਦਾ ਮਤਲਬ ਹੈ ਮਿਹਨਤ ਨਾਲ ਕਮਾਉਣਾ, ਇਮਾਨਦਾਰੀ ਨਾਲ ਕਮਾਉਣਾ। ਕਿਸੇ ਦਾ ਹੱਕ ਨਾ ਮਾਰੋ, ਧੋਖਾ, ਫਰੇਬ ਅਤੇ ਜ਼ੁਲਮ ਤੋਂ ਡਰੋ ਅਤੇ ਦੂਰ ਰਹੋ। ਗੁਰੂ ਨਾਨਕ ਦੇਵ ਜੀ ਸਿਖਾਉਂਦੇ ਨੇ, ਜੇ ਕਮਾਈ ਸਾਫ਼ ਨਹੀਂ ਤਾਂ ਰੋਟੀ ਨਹੀਂ, ਬੋਝ ਬਣ ਜਾਂਦੀ ਹੈ। ਇਮਾਨਦਾਰੀ ਦੀ ਕਮਾਈ ਕਿਉਂ ਮਹਾਨ ਹੈ? ਕਿਉਂ ਮਹਾਨ ਹੈ? ਇਹ ਰੋਟੀ ਚੰਗੀ ਲੱਗਦੀ ਹੈ, ਇਹ ਨੀਂਦ ਸਾਫ਼ ਕਰਾਉਂਦੀ ਹੈ, ਇਹ ਨੀਂਦ ਸਾਫ਼ ਕਰਦੀ ਹੈ, ਇਹ ਮਨ ਮਜ਼ਬੂਤ ਕਰਦੀ ਹੈ, ਇਹ ਰੱਬ ਦੀ ਬਰਕਤ ਲਿਆਉਂਦੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਜੋ ਕਮਾਈ ਇਮਾਨਦਾਰੀ ਦੀ ਹੈ ਉਹ ਇਬਾਦਤ ਦੇ ਬਰਾਬਰ ਹੈ। ਰੋਜੀ ਧੋਖੇ ਦੀ ਰੋਜੀ ਕਿਉਂ ਨੁਕਸਾਨ ਹੈ? ਕਿਉਂ? ਉਹ ਮਨ ਨੂੰ ਬੇਚੈਨ ਕਰਦੀ ਹੈ, ਚਿਹਰਾ ਚੁਰਾਉਣਾ ਪੈਂਦਾ ਹੈ, ਕਰਜ਼, ਡਰ, ਸ਼ਰਮ ਅਤੇ ਪਛਤਾਵਾ ਚ ਚੈਨ ਨਹੀਂ ਹੋਣ ਦਿੰਦੇ, ਕਿਸਮਤ ਨੂੰ ਆਹਿਸਤਾ ਆਹਿਸਤਾ ਖੋਖਲਾ ਕਰ ਦਿੰਦੇ ਹਨ। ਇਮਾਨਦਾਰ ਕਮਾਈ ਛੋਟੀ ਹੋਵੇ ਪਰ ਬੜੇ ਆਰਾਮ ਅਤੇ ਮਨ ਮਾਨ ਦੀ ਹੁੰਦੀ ਹੈ। ਉਦਾਹਰਨ ਲਈ ਆਪਾਂ ਦੇਖਿਆ ਹੈ, ਕੁਝ ਲੋਕ ਹਜ਼ਾਰਾਂ ਕਮਾਉਂਦੇ ਨੇ ਪਰ ਸੌਂਦੇ ਨਹੀਂ, ਅਤੇ ਕੁਝ ਲੋਕ ਘੱਟ ਕਮਾਉਂਦੇ ਨੇ ਪਰ ਰੱਬ ਦੀ ਰਜ਼ਾ ਅਤੇ ਸੁੱਖ ਨਾਲ ਸੌਂਦੇ ਨੇ। ਫਰਕ ਕੀ ਹੈ? ਕਮਾਈ ਦੀ ਸਫਾਈ। ਤਾਂ ਦੋਸਤੋ, ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਸਾਫ਼ ਹੈ। ਨਾਮ ਜਪੋ, ਮਨ ਸਾਫ਼ ਹੋਊਗਾ। ਕਿਰਤ ਕਰੋ, ਰੋਜੀ ਸਾਫ਼ ਹੋਊਗੀ। ਵੰਡ ਛਕੋ, ਦਿਲ ਸਾਫ਼ ਹੋਵੇਗਾ। ਜੇ ਜੀਵਨ ਵਿੱਚ ਇਮਾਨਦਾਰੀ ਕਮਾਈ ਆ ਗਈ ਤਾਂ ਰੱਬ ਦੀ ਬਰਕਤ ਵੀ ਆਪਣੇ ਆਪ ਆ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਮੈਂ ਬੰਟੂ ਕੁਮਾਰ, ਧੰਨਵਾਦ।